ਲੋਕਾਂ ਨੇ ਮੈਨੂੰ ਯੂਜ਼ ਬਹੁਤ ਕਰਿਆ, ਫਾਇਦਾ ਬਹੁਤ ਚੱਕ ਲਿਆ। ਮੈਨੂੰ ਜ਼ਿਆਦਾ ਟਰਸਟ ਦਾ ਇਸ਼ੂ ਆ ਬਹੁਤ ਜ਼ਿਆਦਾ। ਮਾੜਾ ਤਜਰਬੇ ਤਾਂ ਬੜੇ ਰਹੇ ਨੇ, ਇੱਦਾਂ ਨਹੀਂ ਹੈ ਕਿ ਮਾੜਾ ਹੈ, ਬੜੇ ਮਾੜੇ ਰਹੇ ਨੇ, ਮਾੜਿਆਂ ਨੇ ਸਿਖਾਇਆ।
ਸਭ ਤੋਂ ਮਾੜਾ ਤਜਰਬਾ ਕਿਹੜਾ ਰਿਹਾ ਇਸ ਸਫ਼ਰ ਦੇ ਵਿੱਚ ਜਦੋਂ ਕੰਮ ਸ਼ੁਰੂ ਕੀਤਾ ਸੀ ਹੁਣ ਤੱਕ, ਸਭ ਤੋਂ ਮਾੜਾ ਤਜਰਬਾ?
ਮਾੜਾ ਤਜਰਬੇ ਤਾਂ ਬੜੇ ਰਹੇ ਨੇ, ਇੱਦਾਂ ਨਹੀਂ ਹੈ ਕਿ ਮਾੜਾ ਹੈ, ਬੜੇ ਮਾੜੇ ਰਹੇ ਨੇ, ਮਾੜਿਆਂ ਨੇ ਸਿਖਾਇਆ ਅਤੇ ਫਿਰ ਤਾਂ ਹੀ ਮੈਂ ਫਿਲਮ ਦੇ ਉੱਤੇ ਜ਼ਿਆਦਾ ਫੋਕਸ ਕਰਨ ਲੱਗਿਆ। ਮੈਨੂੰ ਜ਼ਿਆਦਾ ਟਰਸਟ ਦਾ ਇਸ਼ੂ ਆ ਬਹੁਤ ਜ਼ਿਆਦਾ ਕਿ ਲੋਕਾਂ ਨੇ ਮੈਨੂੰ ਯੂਜ਼ ਬਹੁਤ ਕਰਿਆ, ਫਾਇਦਾ ਬਹੁਤ ਚੱਕ ਲਿਆ। ਹਾਂ, ਉਹ ਚੱਕੀ ਜਾਣ, ਕੋਈ ਚੱਕਰ ਨਹੀਂ, ਮਤਲਬ ਉਹਦੇ ਨਾਲ ਮੈਂ ਆਪਦੇ ਆਪ ਨੂੰ ਬਦਲ ਨਹੀਂ ਸਕਦਾ।
ਕੋਈ ਤਜਰਬਾ ਸਾਂਝਾ ਕਰਨਾ ਚਾਹੁੰਦੇ ਹੋ? ਕੀ ਪਤਾ ਕਿਸੇ ਨੂੰ ਮੱਤ ਮਿਲ ਜੇ ਜਾਂ ਕੋਈ ਅਵੇਅਰ ਹੋ ਜਾਏ।
ਨਹੀਂ, ਮੱਤ ਨਾਲੋਂ ਮੈਨੂੰ ਇੱਦਾਂ ਲੱਗਦਾ ਜਦੋਂ ਸਾਰਾ ਕੁਝ ਵਧੀਆ ਜਾ ਰਿਹਾ ਹੋਵੇ ਨਾ, ਤੇ ਸਾਨੂੰ ਉਸ ਪਾਰਟ ਵੱਲ ਨੂੰ ਧਿਆਨ ਹੀ ਨਹੀਂ ਦੇਣਾ ਚਾਹੀਦਾ ਜਿਹੜਾ ਪਾਰਟ ਵਧੀਆ ਨਾ ਹੋਵੇ। ਤੁਹਾਨੂੰ ਜ਼ਿੰਦਗੀ
ਸਿਖਾਇਆ ਕੀ ਉਸ ਮਾੜੇ ਤਜਰਬੇ ਨੇ?
ਕਿ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਅਤੇ ਆਪਦੇ ਆਪ ਨੂੰ ਬਦਲਣਾ ਨਹੀਂ ਚਾਹੀਦਾ ਕਿਸੇ ਕਰਕੇ। ਜੇ ਤੁਹਾਡੇ ਨਾਲ ਇੱਕ ਬੰਦੇ ਨੇ ਮਾੜਾ ਕਰਤਾ, ਤੁਸੀਂ ਇਹ ਸੋਚ ਕੇ ਨਹੀਂ ਕਹਿ ਸਕਦੇ ਕਿ ਸਾਰੀ ਦੁਨੀਆ ਹੀ ਇੱਦਾਂ ਦੀ ਹੋਊਗੀ। ਤੁਸੀਂ ਆਪਦੇ ਆਪ ਨੂੰ ਨਾ ਬਦਲੋ, ਤੁਹਾਨੂੰ ਤੁਹਾਡੇ ਕਰਮਾਂ ਦਾ ਮਿਲਣਾ, ਉਹਨੂੰ ਉਹਦੇ ਕਰਮਾਂ ਦਾ ਮਿਲਣਾ, ਪਰ ਕਿਸੇ ਨੂੰ ਤੁਹਾਡਾ ਜਿਹੜਾ ਹੱਕ ਆ ਉਹ ਨਹੀਂ ਕਿਸੇ ਕੋਲੇ ਮਤਲਬ ਕੋਈ ਮਾਰ ਜਾਵੇ, ਇੱਦਾਂ ਨਹੀਂ ਹੋਣਾ ਚਾਹੀਦਾ। ਜਿਹੜਾ ਸੋਸ਼ਲ ਮੀਡੀਆ ਅਤੇ YouTube ਆ, ਹੁਣ ਜਿੱਦਾਂ ਜੇ ਘਰ ਦੇ ਵੀ ਯੂਜ਼ ਕਰਦੇ ਆ ਤਾਂ ਕਈ ਵਾਰੀ ਨਾ ਕਿਸੇ ਜਗ੍ਹਾ 'ਤੇ ਗਲਤ ਖਬਰ ਲੱਗੀ ਹੁੰਦੀ, ਉਹ ਗਲਤ ਖਬਰ ਦਾ ਅਸਰ ਬਹੁਤ ਹੁੰਦਾ ਘਰਦਿਆਂ 'ਤੇ। ਉਹ ਜਿਹੜਾ ਅਸਰ ਆ, ਉਹ ਅਸਰ ਫਿਰ ਉਹਨਾਂ ਨੂੰ, ਉਹ ਬੱਚਿਆਂ ਨੂੰ ਐਡਵਾਈਸ ਕਰਦੇ ਨੇ ਕਿ ਇੱਦਾਂ ਨਾ ਕਰਿਓ, ਇੱਦਾਂ ਹੋਇਆ ਸੀ ਫਲਾਨੀ ਜਗ੍ਹਾ 'ਤੇ। ਉਹ ਫੇਕ ਗੱਲ ਦੀ ਇੰਪੈਕਸ਼ਨ ਉਹਨਾਂ 'ਤੇ ਆਇਆ, ਉਹਨਾਂ ਤੋਂ ਇੱਥੇ ਆਇਆ ਅਤੇ ਉਹਦੇ 'ਚ ਰਿਜ਼ਲਟ ਕੀ ਨਿਕਲਿਆ? ਪਰੇਸ਼ਾਨੀ, ਕਿ ਘਰ ਦੇ ਪਰੇਸ਼ਾਨ ਹੋਏ। ਅਤੇ ਫਿਰ ਜਦੋਂ ਮੈਂ ਕਹਿ ਵੀ ਦੇਵਾਂ ਕਿ ਇਹ ਫੇਕ ਆ, ਇਹ ਅਸਲੀ ਨਹੀਂ ਆ, ਤਾਂ ਫਿਰ ਸਟਿਲ ਵੀ ਉਹਨਾਂ ਨੂੰ ਉਹ ਉਹਨਾਂ ਦੇ 2-3 ਦਿਨ ਚਲੇ ਜਾਂਦੇ।
ਬਿਲੀਵ ਨਹੀਂ।
ਮਤਲਬ ਇਹ ਸਭ ਤੋਂ ਮਾੜੀ ਜਿਹੜੀ ਗੱਲ ਆ ਅੱਜ ਦੇ ਟਾਈਮ 'ਚ, ਇਹ ਮੈਂ ਫੇਸ ਕਰਦਾ ਇਹਨੂੰ।
ਇਹ ਰਿਜ਼ੋਲਵ ਹੋ ਸਕਦੀ?
ਨਹੀਂ, ਇਹ ਰਿਜ਼ੋਲਵ ਇੱਦਾਂ ਹੋ ਸਕਦੀ ਹੈ ਕਿ ਤੁਸੀਂ ਜੋ ਉਹਨਾਂ ਨੂੰ ਟਾਈਮ ਦੇ ਨਾਲ ਰਿਜ਼ੋਲਵ ਹੁੰਦੀ ਹੈ ਕਿ ਜਦੋਂ ਇੱਕ ਫੇਕ ਹੋਈ, ਫਿਰ ਦੋ ਹੋਈ, ਫਿਰ ਤਿੰਨ ਹੋਈ, ਫਿਰ ਉਹਨਾਂ ਨੂੰ ਲਾਈਟ ਹੋ ਜਾਂਦੇ ਕਿ ਹਾਂ ਠੀਕ ਆ।
ਤੁਸੀਂ ਆਪਣੇ ਅਗਲੇ ਪ੍ਰੋਜੈਕਟਸ 'ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ?
ਨਹੀਂ, ਪ੍ਰੋਜੈਕਟਸ 'ਤੇ ਕੰਮ ਨਹੀਂ ਕਰਨਾ ਸ਼ੁਰੂ ਕਰਤਾ, ਕਰਨਾ ਕੀ ਆ ਇਹ ਸੋਚ ਲਿਆ ਹੋਇਆ, ਸੋਚਿਆ ਹੋਇਆ ਤਾਂ ਪਹਿਲਾਂ ਤੋਂ ਸੋਚਿਆ। ਲੋਕਾਂ ਨੇ ਮੈਨੂੰ ਯੂਜ਼ ਬਹੁਤ ਕਰਿਆ, ਫਾਇਦਾ ਬਹੁਤ ਚੱਕ ਲਿਆ। ਮੈਨੂੰ ਜ਼ਿਆਦਾ ਟਰਸਟ ਦਾ ਇਸ਼ੂ ਆ ਬਹੁਤ ਜ਼ਿਆਦਾ। ਮਾੜਾ ਤਜਰਬੇ ਤਾਂ ਬੜੇ ਰਹੇ ਨੇ, ਇੱਦਾਂ ਨਹੀਂ ਹੈ ਕਿ ਮਾੜਾ ਹੈ, ਬੜੇ ਮਾੜੇ ਰਹੇ ਨੇ, ਮਾੜਿਆਂ ਨੇ ਸਿਖਾਇਆ।
ਸਭ ਤੋਂ ਮਾੜਾ ਤਜਰਬਾ ਕਿਹੜਾ ਰਿਹਾ ਇਸ ਸਫ਼ਰ ਦੇ ਵਿੱਚ ਜਦੋਂ ਕੰਮ ਸ਼ੁਰੂ ਕੀਤਾ ਸੀ ਹੁਣ ਤੱਕ, ਸਭ ਤੋਂ ਮਾੜਾ ਤਜਰਬਾ?
ਮਾੜਾ ਤਜਰਬੇ ਤਾਂ ਬੜੇ ਰਹੇ ਨੇ, ਇੱਦਾਂ ਨਹੀਂ ਹੈ ਕਿ ਮਾੜਾ ਹੈ, ਬੜੇ ਮਾੜੇ ਰਹੇ ਨੇ, ਮਾੜਿਆਂ ਨੇ ਸਿਖਾਇਆ ਅਤੇ ਫਿਰ ਤਾਂ ਹੀ ਮੈਂ ਫਿਲਮ ਦੇ ਉੱਤੇ ਜ਼ਿਆਦਾ ਫੋਕਸ ਕਰਨ ਲੱਗਿਆ। ਮੈਨੂੰ ਜ਼ਿਆਦਾ ਟਰਸਟ ਦਾ ਇਸ਼ੂ ਆ ਬਹੁਤ ਜ਼ਿਆਦਾ ਕਿ ਲੋਕਾਂ ਨੇ ਮੈਨੂੰ ਯੂਜ਼ ਬਹੁਤ ਕਰਿਆ, ਫਾਇਦਾ ਬਹੁਤ ਚੱਕ ਲਿਆ।
ਹਾਂ, ਉਹ ਚੱਕੀ ਜਾਣ, ਕੋਈ ਚੱਕਰ ਨਹੀਂ, ਮਤਲਬ ਉਹਦੇ ਨਾਲ ਮੈਂ ਆਪਦੇ ਆਪ ਨੂੰ ਬਦਲ ਨਹੀਂ ਸਕਦਾ।
ਕੋਈ ਤਜਰਬਾ ਸਾਂਝਾ ਕਰਨਾ ਚਾਹੁੰਦੇ ਹੋ? ਕੀ ਪਤਾ ਕਿਸੇ ਨੂੰ ਮੱਤ ਮਿਲ ਜੇ ਜਾਂ ਕੋਈ ਅਵੇਅਰ ਹੋ ਜਾਏ।
ਨਹੀਂ, ਮੱਤ ਨਾਲੋਂ ਮੈਨੂੰ ਇੱਦਾਂ ਲੱਗਦਾ ਜਦੋਂ ਸਾਰਾ ਕੁਝ ਵਧੀਆ ਜਾ ਰਿਹਾ ਹੋਵੇ ਨਾ, ਤੇ ਸਾਨੂੰ ਉਸ ਪਾਰਟ ਵੱਲ ਨੂੰ ਧਿਆਨ ਹੀ ਨਹੀਂ ਦੇਣਾ ਚਾਹੀਦਾ ਜਿਹੜਾ ਪਾਰਟ ਵਧੀਆ ਨਾ ਹੋਵੇ। ਤੁਹਾਨੂੰ ਜ਼ਿੰਦਗੀ ਚੜ੍ਹਦੀ
ਪਰ ਸਿਖਾਇਆ ਕੀ ਉਸ ਮਾੜੇ ਤਜਰਬੇ ਨੇ?
ਕਿ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਤੇ ਆਪਦੇ ਆਪ ਨੂੰ ਬਦਲਣਾ ਨਹੀਂ ਚਾਹੀਦਾ ਕਿਸੇ ਕਰਕੇ। ਜੇ ਤੁਹਾਡੇ ਨਾਲ ਇੱਕ ਬੰਦੇ ਨੇ ਮਾੜਾ ਕਰਤਾ, ਤੇ ਤੁਸੀਂ ਇਹ ਸੋਚ ਕੇ ਨਹੀਂ ਕਹਿ ਸਕਦੇ ਕਿ ਸਾਰੀ ਦੁਨੀਆ ਹੀ ਇੱਦਾਂ ਦੀ ਹੋਊਗੀ। ਤੁਸੀਂ ਆਪਦੇ ਆਪ ਨੂੰ ਨਾ ਬਦਲੋ, ਤੁਹਾਨੂੰ ਤੁਹਾਡੇ ਕਰਮਾਂ ਦਾ ਮਿਲਣਾ, ਉਹਨੂੰ ਉਹਦੇ ਕਰਮਾਂ ਦਾ ਮਿਲਣਾ, ਪਰ ਕਿਸੇ ਨੂੰ ਤੁਹਾਡਾ ਜਿਹੜਾ ਹੱਕ ਆ ਉਹ ਨਹੀਂ ਕਿਸੇ ਕੋਲੇ ਮਤਲਬ ਕੋਈ ਮਾਰ ਜਾਵੇ, ਇੱਦਾਂ ਨਹੀਂ ਹੋਣਾ ਚਾਹੀਦਾ। ਜਿਹੜਾ ਸੋਸ਼ਲ ਮੀਡੀਆ ਅਤੇ YouTube ਆ, ਹੁਣ ਜਿੱਦਾਂ ਜੇ ਘਰ ਦੇ ਵੀ ਯੂਜ਼ ਕਰਦੇ ਆ ਤੇ ਕਈ ਵਾਰੀ ਨਾ ਕਿਸੇ ਜਗ੍ਹਾ 'ਤੇ ਗਲਤ ਖਬਰ ਲੱਗੀ ਹੁੰਦੀ, ਉਹ ਗਲਤ ਖਬਰ ਦਾ ਅਸਰ ਬਹੁਤ ਹੁੰਦਾ ਘਰਦਿਆਂ 'ਤੇ। ਉਹ ਜਿਹੜਾ ਅਸਰ ਆ, ਉਹ ਅਸਰ ਫਿਰ ਉਹਨਾਂ ਨੂੰ, ਉਹ ਬੱਚਿਆਂ ਨੂੰ ਐਡਵਾਈਸ ਕਰਦੇ ਨੇ ਕਿ ਇੱਦਾਂ ਨਾ ਕਰਿਓ, ਇੱਦਾਂ ਹੋਇਆ ਸੀ ਫਲਾਨੀ ਜਗ੍ਹਾ 'ਤੇ। ਉਹ ਫੇਕ ਗੱਲ ਦੀ ਇੰਪੈਕਸ਼ਨ ਉਹਨਾਂ 'ਤੇ ਆਇਆ, ਉਹਨਾਂ ਤੋਂ ਇੱਥੇ ਆਇਆ ਅਤੇ ਉਹਦੇ 'ਚ ਰਿਜ਼ਲਟ ਕੀ ਨਿਕਲਿਆ? ਪਰੇਸ਼ਾਨੀ, ਕਿ ਘਰ ਦੇ ਪਰੇਸ਼ਾਨ ਹੋਏ। ਅਤੇ ਫਿਰ ਜਦੋਂ ਮੈਂ ਕਹਿ ਵੀ ਦੇਵਾਂ ਕਿ ਇਹ ਫੇਕ ਆ, ਇਹ ਅਸਲੀ ਨਹੀਂ ਆ, ਤਾਂ ਫਿਰ ਸਟਿਲ ਵੀ ਉਹਨਾਂ ਨੂੰ ਉਹ ਉਹਨਾਂ ਦੇ 2-3 ਦਿਨ ਚਲੇ ਜਾਂਦੇ।
ਬਿਲੀਵ ਨਹੀਂ।
ਮਤਲਬ ਇਹ ਸਭ ਤੋਂ ਮਾੜੀ ਜਿਹੜੀ ਗੱਲ ਆ ਅੱਜ ਦੇ ਟਾਈਮ 'ਚ, ਇਹ ਮੈਂ ਫੇਸ ਕਰਦਾ ਇਹਨੂੰ।
ਇਹ ਰਿਜ਼ੋਲਵ ਹੋ ਸਕਦੀ ਹੈ?
ਨਹੀਂ, ਇਹ ਰਿਜ਼ੋਲਵ ਇੱਦਾਂ ਹੋ ਸਕਦੀ ਹੈ ਕਿ ਤੁਸੀਂ ਜੋ ਉਹਨਾਂ ਨੂੰ ਟਾਈਮ ਦੇ ਨਾਲ ਰਿਜ਼ੋਲਵ ਹੁੰਦੀ ਹੈ ਕਿ ਜਦੋਂ ਇੱਕ ਫੇਕ ਹੋਈ, ਫਿਰ ਦੋ ਹੋਈ, ਫਿਰ ਤਿੰਨ ਹੋਈ, ਫਿਰ ਉਹਨਾਂ ਨੂੰ ਲਾਈਟ ਹੋ ਜਾਂਦੇ ਕਿ ਹਾਂ ਠੀਕ ਆ।
ਤੁਸੀਂ ਆਪਣੇ ਅਗਲੇ ਪ੍ਰੋਜੈਕਟ 'ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ?
ਨਹੀਂ, ਪ੍ਰੋਜੈਕਟਸ 'ਤੇ ਕੰਮ ਨਹੀਂ ਕਰਨਾ ਸ਼ੁਰੂ ਕਰਤਾ, ਕਰਨਾ ਕੀ ਆ ਇਹ ਸੋਚ ਲਿਆ ਹੋਇਆ, ਸੋਚਿਆ ਹੋਇਆ ਤਾਂ ਪਹਿਲਾਂ ਤੋਂ ਸੋਚਿਆ।